ਪੰਜਾਬ ਦੀ ਸਿਆਸਤ ਵਿੱਚ ਜਿਹੜੇ ਲੋਕਾਂ ਨੇ ਅੱਜ ਤੱਕ ਰਾਜ ਕੀਤਾ ਹੈ ਜਾਂ ਇੱਥੋਂ ਜਿੱਤ ਕੇ ਜਾਂਦੇ ਰਹੇ ਨੇ, ਜਿਨ੍ਹਾਂ ਨੂੰ ਲੋਕ ਵੋਟ ਪਾਉਂਦੇ ਰਹੇ ਨੇ, ਉਹਨਾਂ ਨੇ ਜਿੱਥੇ ਸਿਆਸਤ ਨੂੰ ਇੱਕ ਵਪਾਰ ਬਣਾਇਆ, ਉੱਥੇ ਉਹਨਾਂ ਨੇ ਪੰਜਾਬ ਦੇ ਵੋਟਰਾਂ ਦੇ ਨਾਲ ਵਿਸ਼ਵਾਸਘਾਤ ਬਹੁਤ ਵੱਡਾ ਕੀਤਾ। ਆਪ ਪਾਰਟੀ ਦੇ 92 MLA ਜਿਤਾ ਕੇ ਇੱਕ ਤਰਫਾ ਫੈਸਲਾ ਕਰਤਾ, ਕਿਉਂਕਿ ਭਗਵੰਤ ਮਾਨ ਕਹਿੰਦਾ ਸੀ, ਕੇਜਰੀਵਾਲ ਕਹਿੰਦਾ ਸੀ ਕਿ ਪੰਜਾਬ ਦੇ ਮਸਲੇ ਇੱਕ ਮਹੀਨੇ ਦੇ ਵਿੱਚ ਹੱਲ ਕਰਾਂਗੇ, ਖਾਸ ਕਰਕੇ ਬੇਅਦਬੀ ਦਾ ਮਸਲਾ। ਪੰਜਾਬ ਦੇ ਲੋਕ ਬੜੇ ਵਫਾਦਾਰ ਨੇ, ਬੜੇ ਬਹਾਦਰ ਨੇ, ਬੜੇ ਸੂਰਮੇ ਨੇ, ਬੜੀਆਂ ਕੁਰਬਾਨੀਆਂ ਕਰਦੇ ਨੇ। ਜਦੋਂ ਕੁਰਬਾਨੀਆਂ ਦੀ ਗੱਲ ਆਉਂਦੀ ਹੈ, ਫਿਰ ਘਰ ਬਾਰ ਇਹਨਾਂ ਨੂੰ ਦਿਖਦਾ ਨਹੀਂ, ਫਿਰ ਇਹ ਜਾਨਾਂ ਲਾ ਦਿੰਦੇ ਨੇ। ਪਰ ਜਿਹੜਾ ਵੀ ਇਹਨਾਂ ਦੇ ਨਾਲ ਵਿਸ਼ਵਾਸਘਾਤ ਕਰਦਾ ਵਾ ਜਾਂ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਵਾ, ਉਹਦੇ ਕੋਲੋਂ ਫਿਰ ਇਹ ਬਦਲਾ ਵੀ ਲੈਂਦੇ। ਸ਼ਹੀਦ ਬੇਅੰਤ ਸਿੰਘ ਨੇ ਜਿਹੜੀ ਲੱਥੀ ਹੋਈ ਪੱਗ ਕੌਮ ਦੀ ਸਿਰ ਤੇ ਰੱਖੀ, ਅੱਜ ਮੈਂ ਸਮਝਦਾ ਕਿ ਜਿਹੜੇ ਫਰੀਦਕੋਟ ਦੇ ਲੋਕ ਨੇ, ਉਹ ਅੱਜ ਬੇਅੰਤ ਸਿੰਘ ਦੀ ਕੁਰਬਾਨੀ ਦਾ ਮੁੱਲ ਤਾਰਨਾ ਚਾਹੁੰਦੇ। ਇੱਕ ਨੌਜਵਾਨ ਦੁਬਈ ਤੋਂ ਆਇਆ, ਉਹਨੇ ਆ ਕੇ ਆਪਣੀ ਇੱਥੇ ਗੱਲ ਕੀਤੀ। ਦੀਪ ਸਿੱਧੂ ਦੀ ਜਥੇਬੰਦੀ ਦੇ ਨਾਂ ਤੇ ਵਾਰਸ ਪੰਜਾਬ ਦੇ ਜਥੇਬੰਦੀ ਬਣੀ, ਉਹਦਾ ਆਗੂ ਬਣਿਆ। ਉਹਨੇ ਆਖਿਆ, ਮੈਂ ਪੰਜਾਬ ਦਾ ਨੌਜਵਾਨ ਨਹੀਂ ਮਰਨ ਦੇਣਾ, ਮੈਂ ਨਸ਼ੇ ਖਤਮ ਕਰੂੰਗਾ ਪੰਜਾਬ ਦੇ ਵਿੱਚੋਂ, ਔਰ ਸਾਰੇ ਧਰਮਾਂ ਦੇ ਜਿਹੜੇ ਬੱਚੇ ਨੇ ਜੋ ਵਿਦੇਸ਼ਾਂ ਵਿੱਚ ਜਾ ਕੇ ਆਪਣਾ ਘਰ ਲੱਭਦੇ ਨੇ, ਉਹਨਾਂ ਦਾ ਘਰ ਮੈਂ ਇੱਥੇ ਪੈਦਾ ਕਰੂੰਗਾ। ਫਸਲਾਂ ਵੀ ਬਚਾਉਣੀਆਂ ਪੈਣਗੀਆਂ। ਕਿਸਾਨਾਂ ਦੀ ਜਦੋਜਹਿਦ ਵੇਖੋ, ਸਾਲਾਂ ਬੱਧੀ ਉਹ ਸੰਘਰਸ਼ ਦੇ ਵਿੱਚ ਰਹਿੰਦੇ ਨੇ, ਪਰ ਕਿਸੇ ਨੇ ਉਹਨਾਂ ਦੀ ਆਵਾਜ਼, ਪੰਜਾਬ ਸਰਕਾਰ ਨੇ ਜਾਂ ਸੈਂਟਰ ਸਰਕਾਰ ਨੇ ਬਾਤ ਪੁੱਛੀ ਹੈ? ਲੋਕ ਕਾਂਗਰਸ ਨੂੰ ਕਿਉਂ ਵੋਟ ਪਾਉਣਗੇ? ਕਾਂਗਰਸ ਨੇ ਪੰਜਾਬ ਨਾਲ ਕੀਤਾ ਕੀ ਹੈ? ਦਰਬਾਰ ਸਾਹਿਬ ਤੇ ਫੌਜ ਕਾਂਗਰਸ ਨੇ ਚੜ੍ਹਾਈ ਹੈ। ਬਾਜਵਾ ਸਾਹਿਬ, ਅਕਾਲ ਤਖਤ ਸਾਹਿਬ ਕਾਂਗਰਸ ਨੇ ਢਾਇਆ। ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਤੁਸੀਂ ਮੱਥਾ ਟੇਕਦੇ ਹੋ ਤੇ ਅਰਦਾਸ ਕਰਦੇ ਆ, 2500 ਬੀੜ ਗੁਰੂ ਗ੍ਰੰਥ ਸਾਹਿਬ ਦੀ ਕਾਂਗਰਸ ਨੇ ਦਰਬਾਰ ਸਾਹਿਬ 'ਚ ਸਾੜੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਫਰੀਦਕੋਟ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਕਾਫੀ ਹੌਟ ਸੀਟ ਮੰਨੀ ਜਾਂਦੀ ਸੀਗੀ। ਸਿਰਫ ਤੇ ਸਿਰਫ ਜਿਹੜੀਆਂ ਚਾਰ ਪਾਰਟੀਆਂ ਦੇ ਉਮੀਦਵਾਰ ਇੱਥੋਂ ਕਾਫੀ ਹਾਈ ਪ੍ਰੋਫਾਈਲ ਜਿਹੜੇ ਦਿਖਾਈ ਦਿੰਦੇ ਸੀਗੇ ਤੇ ਨਾਲ ਸੈਲੀਬ੍ਰਿਟੀ ਸੀਟ ਵੀ ਕਿਹਾ ਜਾਂਦਾ ਸੀਗਾ, ਤੇ ਪਰ ਹੁਣ ਰੁੱਖ ਇਸ ਦਾ ਬਦਲਦਾ ਦਿਖਾਈ ਦੇ ਰਿਹਾ ਹੈ। ਤਾਂ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੇ ਸਰਬਜੀਤ ਸਿੰਘ, ਇੱਥੋਂ ਫਰੀਦਕੋਟ ਤੋਂ ਜਿਹੜੇ ਉਹ ਆਜ਼ਾਦ ਤੌਰ ਤੇ ਉਮੀਦਵਾਰ ਨੇ, ਤਾਂ ਕਿਤੇ ਨਾ ਕਿਤੇ ਜਿਹੜਾ ਹਵਾ ਦਾ ਰੁੱਖ ਉਹਨਾਂ ਵੱਲ ਨੂੰ ਹੁੰਦਾ ਦਿਖਾਈ ਦੇ ਰਿਹਾ ਹੈ। ਤਾਂ ਜਿੰਨੇ ਪੰਥਕ ਲੀਡਰ ਨੇ ਤਾਂ ਉਹਨਾਂ ਦੇ ਹੱਕ ਦੇ ਵਿੱਚ ਜਾਂ ਪੰਥਕ ਸੋਚ ਦੇ ਹੱਕ ਦੇ ਵਿੱਚ ਉਹ ਆਪਣੀਆਂ ਵਿਚਾਰਾਂ ਕਰ ਰਹੇ ਨੇ। ਤੇ ਅੱਜ ਫਰੀਦਕੋਟ ਦੇ ਵਿੱਚ ਸਾਬਕਾ ਮੈਂਬਰ ਪਾਰਲੀਮੈਂਟ ਧਿਆਨ ਸਿੰਘ ਮੰਡ ਪਹੁੰਚੇ ਨੇ, ਗੱਲਬਾਤ ਕਰਦੇ। ਮੰਡ ਸਾਹਿਬ, ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਡ ਸਾਹਿਬ, ਅੱਜ ਫਰੀਦਕੋਟ ਪਹੁੰਚੇ ਹੈ ਕਿਉਂਕਿ ਲਗਾਤਾਰ ਕਾਫੀ ਲੋਕ ਆ ਜਿਹੜਾ ਸਰਬਜੀਤ ਦੇ ਹੱਕ ਦੇ ਵਿੱਚ ਵੀ ਆ ਰਹੇ ਨੇ ਤੇ ਅੱਜ ਤੁਸੀਂ ਵੀ ਫਰੀਦਕੋਟ ਪਹੁੰਚੇ ਹੋ, ਕੀ ਕਾਰਨ, ਕਿਉਂ ਅੱਜ ਫਰੀਦਕੋਟ ਪਹੁੰਚਣ ਦੀ ਲੋੜ ਪਈ ਤੁਹਾਨੂੰ?
ਦੇਖੋ, ਜਿਹੜਾ ਸੱਚ ਹੁੰਦਾ ਨਾ, ਸੱਚ ਪ੍ਰਗਟ ਹੋ ਜਾਂਦਾ ਹੈ, ਸੱਚ ਨੂੰ ਦਬਾਇਆ ਨਹੀਂ ਜਾ ਸਕਦਾ। ਪੰਜਾਬ ਦੀ ਸਿਆਸਤ ਵਿੱਚ ਜਿਹੜੇ ਲੋਕਾਂ ਨੇ ਅੱਜ ਤੱਕ ਰਾਜ ਕੀਤਾ ਹੈ ਜਾਂ ਇੱਥੋਂ ਜਿੱਤ ਕੇ ਜਾਂਦੇ ਰਹੇ ਨੇ, ਜਿਨ੍ਹਾਂ ਨੂੰ ਲੋਕ ਵੋਟ ਪਾਉਂਦੇ ਰਹੇ ਨੇ, ਉਹਨਾਂ ਨੇ ਜਿੱਥੇ ਸਿਆਸਤ ਨੂੰ ਇੱਕ ਵਪਾਰ ਬਣਾਇਆ, ਉੱਥੇ ਉਹਨਾਂ ਨੇ ਪੰਜਾਬ ਦੇ ਵੋਟਰਾਂ ਦੇ ਨਾਲ ਵਿਸ਼ਵਾਸਘਾਤ ਬਹੁਤ ਵੱਡਾ ਕੀਤਾ। ਦੂਸਰੀ ਗੱਲ, ਸਾਰੇ ਧਰਮ ਸਤਿਕਾਰਯੋਗ ਨੇ, ਪਰ ਫਰੀਦਕੋਟ ਦੀ ਧਰਤੀ ਦੇ ਉੱਤੇ ਬਰਗਾੜੀ ਵਿਖੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਇੱਕ ਨਹੀਂ, ਕਈਆਂ ਪਿੰਡਾਂ ਦੇ ਵਿੱਚ ਹੋਈ, ਇੱਕ ਲਾਈਨ ਲੱਗ ਗਈ। ਅਕਾਲੀਆਂ ਦਾ ਰਾਜ ਸੀਗਾ, ਪਰ ਦੋਸ਼ੀ ਨਹੀਂ ਫੜੇ ਗਏ। ਕਾਂਗਰਸ ਆਈ, ਉਹਨੇ ਵਾਅਦਾ ਕੀਤਾ ਤੇ ਗੱਲ ਉਹਨੇ ਵੀ ਪੂਰੀ ਸਿਰੇ ਨਹੀਂ, ਕੁਛ ਨਾ ਕੁਛ ਕੀਤਾ ਪਰ ਪੂਰੀ ਸਿਰੇ ਨਹੀਂ ਲਾਈ। ਲੋਕ ਪਹਿਲਾਂ ਹੀ ਇਹਨਾਂ ਦੋਨਾਂ ਪਾਰਟੀਆਂ ਤੋਂ ਦੁਖੀ ਸੀਗੇ। ਲੋਕ ਤੀਜਾ ਬਦਲ ਚਾਹੁੰਦੇ ਸੀ ਪੰਜਾਬ ਦੇ ਵਿੱਚ। ਲੋਕਾਂ ਨੇ ਆਪ ਪਾਰਟੀ ਦੇ 92 MLA ਜਿਤਾ ਕੇ ਇੱਕ ਤਰਫਾ ਫੈਸਲਾ ਕਰਤਾ, ਕਿਉਂਕਿ ਭਗਵੰਤ ਮਾਨ ਕਹਿੰਦਾ ਸੀ, ਕੇਜਰੀਵਾਲ ਕਹਿੰਦਾ ਸੀ ਕਿ ਪੰਜਾਬ ਦੇ ਮਸਲੇ ਇੱਕ ਮਹੀਨੇ ਦੇ ਵਿੱਚ ਹੱਲ ਕਰਾਂਗੇ, ਖਾਸ ਕਰਕੇ ਬੇਅਦਬੀ ਦਾ ਮਸਲਾ, ਪਰ ਡੱਕਾ ਨਹੀਂ ਤੋੜਿਆ ਕਿਸੇ ਨੇ। ਇਹ ਬਹੁਤ ਵੱਡੀ ਇੱਕ ਜਿਹੜੀ ਨਿਰਾਸ਼ਾ ਸੀ ਨਾ, ਇਹਨੇ ਇੱਕ ਨਾ ਇੱਕ ਦਿਨ ਟੁੱਟਣਾ ਹੀ ਸੀ। ਪੰਜਾਬ ਦੇ ਲੋਕ ਬੜੇ ਵਫਾਦਾਰ ਨੇ, ਬੜੇ ਬਹਾਦਰ ਨੇ, ਬੜੇ ਸੂਰਮੇ ਨੇ, ਬੜੀਆਂ ਕੁਰਬਾਨੀਆਂ ਕਰਦੇ ਨੇ। ਜਦੋਂ ਕੁਰਬਾਨੀਆਂ ਦੀ ਗੱਲ ਆਉਂਦੀ ਹੈ, ਫਿਰ ਘਰ ਬਾਰ ਇਹਨਾਂ ਨੂੰ ਦਿਖਦਾ ਨਹੀਂ, ਫਿਰ ਇਹ ਜਾਨਾਂ ਲਾ ਦਿੰਦੇ ਨੇ। ਪਰ ਜਿਹੜਾ ਵੀ ਇਹਨਾਂ ਦੇ ਨਾਲ ਵਿਸ਼ਵਾਸਘਾਤ ਕਰਦਾ ਵਾ ਜਾਂ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਵਾ, ਉਹਦੇ ਕੋਲੋਂ ਫਿਰ ਇਹ ਬਦਲਾ ਵੀ ਲੈਂਦੇ। ਅੱਜ ਹਥਿਆਰ ਦੀ ਲੜਾਈ ਨਹੀਂ, ਅੱਜ ਲੜਾਈ ਹੈ ਵਿਚਾਰ ਦੀ। ਜਿਹੜੇ ਲੋਕ ਕੁਰਬਾਨੀ ਕਰਦੇ ਨੇ, ਕੁਰਬਾਨੀ ਦਾ ਕਦੀ ਨਾ ਕਦੀ ਮੁੱਲ ਪੈਂਦਾ ਹੈ। ਤੁਸੀਂ ਮੇਰੇ ਨਾਲ ਸਵਾਲ ਕੀਤਾ ਹੈ ਫਰੀਦਕੋਟ ਦੀ ਸੀਟ ਦਾ।
ਪੂਰੇ ਪੰਜਾਬ ਨੇ, ਖਾਸ ਕਰਕੇ ਫਰੀਦਕੋਟ ਨੇ ਅੰਗੜਾਈ ਲੈ ਲਈ, ਪੰਥ ਖੜਾ ਹੋ ਗਿਆ। ਸਿਮਰਨਜੀਤ ਸਿੰਘ ਮਾਨ ਦਾ ਸਟੈਂਡ ਜਿਹੜਾ ਵਾ, ਲੋਕਾਂ ਨੇ ਉਹਨੂੰ ਮੰਨ ਲਿਆ। ਰਾਤੋਂ ਰਾਤ ਲੋਕ ਪਾਰਟੀਆਂ ਬਦਲ ਜਾਂਦੇ ਨੇ, ਪਰ ਇੱਕ ਥਾਂ ਤੇ ਖੜੇ ਰਹਿਣਾ, ਕੇਸ ਪਵਾਉਣੇ, ਜੇਲ੍ਹਾਂ ਕੱਟਣੀਆਂ, ਜ਼ਮਾਨਤਾਂ ਜ਼ਬਤ ਕਰਾਉਣੀਆਂ, ਇਹ ਸਾਰਾ ਕੁਝ ਸਿਮਰਨਜੀਤ ਸਿੰਘ ਮਾਨ ਦੇ ਹਿੱਸੇ ਆਇਆ। ਸ਼ਹੀਦ ਬੇਅੰਤ ਸਿੰਘ ਨੇ ਜਿਹੜੀ ਲੱਥੀ ਹੋਈ ਪੱਗ ਕੌਮ ਦੀ ਸਿਰ ਤੇ ਰੱਖੀ। ਅੱਜ ਮੈਂ ਸਮਝਦਾ ਕਿ ਜਿਹੜੇ ਫਰੀਦਕੋਟ ਦੇ ਲੋਕ ਨੇ, ਉਹ ਅੱਜ ਬੇਅੰਤ ਸਿੰਘ ਦੀ ਕੁਰਬਾਨੀ ਦਾ ਮੁੱਲ ਤਾਰਨਾ ਚਾਹੁੰਦੇ। ਔਰ ਤੁਸੀਂ ਦੇਖਿਓ ਇੱਥੇ ਹਨੇਰੀ ਕਿਵੇਂ ਚੱਲਦੀ। ਦੂਸਰੀ ਗੱਲ, ਜਿਹੜਾ ਸਾਡਾ ਨੌਜਵਾਨ ਆ ਨਾ, ਅੱਜ ਨੌਜਵਾਨ ਜਿਹੜਾ ਉਹ ਬੇਵਸ ਹੋ ਗਿਆ ਤੇ ਪੰਜਾਬ ਉੱਜੜ ਰਿਹਾ। ਲੜਕੀਆਂ ਤੇ ਲੜਕੇ ਬਾਹਰ ਜਾ ਰਹੇ, ਪੰਜਾਬ ਖਾਲੀ ਹੋ ਰਿਹਾ, ਭਵਿੱਖ ਖਤਰੇ ਵਿੱਚ ਹੈ। ਉਹਨਾਂ ਦੀ ਕਿਸੇ ਵੀ ਸਰਕਾਰ ਨੇ, ਕਿਸੇ ਵੀ ਪਾਰਟੀ ਨੇ ਬਾਂਹ ਨਹੀਂ ਫੜੀ। ਇੱਕ ਨੌਜਵਾਨ ਦੁਬਈ ਤੋਂ ਆਇਆ, ਉਹਨੇ ਆ ਕੇ ਆਪਣੀ ਇੱਥੇ ਗੱਲ ਕੀਤੀ। ਦੀਪ ਸਿੱਧੂ ਦੀ ਜਥੇਬੰਦੀ ਦੇ ਨਾਂ ਤੇ ਵਾਰਸ ਪੰਜਾਬ ਦੇ ਜਥੇਬੰਦੀ ਬਣੀ, ਉਹਦਾ ਆਗੂ ਬਣਿਆ। ਉਹਨੇ ਆਖਿਆ, ਮੈਂ ਪੰਜਾਬ ਦਾ ਨੌਜਵਾਨ ਨਹੀਂ ਮਰਨ ਦੇਣਾ, ਮੈਂ ਨਸ਼ੇ ਖਤਮ ਕਰੂੰਗਾ ਪੰਜਾਬ ਦੇ ਵਿੱਚੋਂ, ਔਰ ਸਾਰੇ ਧਰਮਾਂ ਦੇ ਜਿਹੜੇ ਬੱਚੇ ਨੇ ਜੋ ਵਿਦੇਸ਼ਾਂ ਵਿੱਚ ਜਾ ਕੇ ਆਪਣਾ ਘਰ ਲੱਭਦੇ ਨੇ, ਉਹਨਾਂ ਦਾ ਘਰ ਮੈਂ ਇੱਥੇ ਪੈਦਾ ਕਰੂੰਗਾ। ਔਰ ਦੂਜੀ ਗੱਲ ਕਿ ਸੱਚੇ ਸੁੱਚੇ ਰਹਿਣ ਵਾਸਤੇ ਮੈਂ ਸਾਰਿਆਂ ਨੂੰ ਅੰਮ੍ਰਿਤ ਛਕਾਉਣਾ, ਖਾਲਸਾ ਫੌਜ ਤਿਆਰ ਕਰਨੀ। ਇਹ ਜਿਹੜੀ ਗੱਲ ਸੀ ਨਾ, ਇਹ ਨਵੀਂ ਗੱਲ ਸੀ, ਪਰ ਜਦੋਂ ਇਨਸਾਫ ਨਹੀਂ ਮਿਲਿਆ ਤੇ ਨੌਜਵਾਨ ਜਿਹੜਾ ਉਹ ਪੱਬਾਂ ਭਾਰ ਹੋ ਗਿਆ। ਅੱਜ ਉਸ ਬੇਸ਼ੱਕ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰਤਾ ਵਾ, ਪਰ ਅੰਮ੍ਰਿਤਪਾਲ ਮੈਂ ਕਹਿੰਦਾ ਅੱਜ ਬੱਚੇ ਬੱਚੇ ਦੇ ਮਨ ਦੇ ਵਿੱਚ ਹਾਜ਼ਰ ਬੈਠਾ ਵਾ। ਇਹ ਜਿਹੜਾ ਪਿੱਛੇ ਬਦਲਾਅ ਦੀ ਗੱਲ ਹੋਈ ਸੀ ਨਾ ਆਪ ਵਰੀ, ਉਹ ਬਦਲਾਅ ਨਹੀਂ ਗਾ। ਬਦਲਾਅ ਆਉਣਾ ਹੁਣ ਔਰ ਆਏਗਾ। ਸਾਰੀਆਂ ਕੌਮਾਂ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ, ਸਾਰਿਆਂ ਨੂੰ ਪਤਾ ਲੱਗਣਾ ਕਿ ਅਸਲੀ ਇਹ ਰਾਜ ਹੁੰਦਾ ਕੀ ਹੈ। ਇੱਥੇ ਤੇ ਸਾਡੀਆਂ ਜਿਹੜੀਆਂ ਨਸਲਾਂ ਨੇ ਉਹ ਖਤਰੇ 'ਚ ਪੈ ਗਈਆਂ, ਇਹ ਬਚਾਉਣੀਆਂ ਪੈਣਗੀਆਂ।
ਇੱਕ ਤੁਸੀਂ ਸਿਮਰਨਜੀਤ ਸਿੰਘ ਮਾਨ ਨੂੰ ਵੀ ਸਲਾਹ ਦਿੱਤੀ ਹੈ।
ਹਾਂ, ਫਸਲਾਂ ਵੀ ਬਚਾਉਣੀਆਂ ਪੈਣਗੀਆਂ। ਕਿਸਾਨਾਂ ਦੀ ਜੱਦੋ-ਜਹਿਦ ਵੇਖੋ, ਸਾਲਾਂ ਬੱਧੀ ਉਹ ਸੰਘਰਸ਼ ਦੇ ਵਿੱਚ ਰਹਿੰਦੇ ਨੇ, ਪਰ ਕਿਸੇ ਨੇ ਉਹਨਾਂ ਦੀ ਆਵਾਜ਼, ਪੰਜਾਬ ਸਰਕਾਰ ਨੇ ਜਾਂ ਸੈਂਟਰ ਸਰਕਾਰ ਨੇ ਬਾਤ ਪੁੱਛੀ?
ਮੈਂ ਮਾਨ ਸਾਹਿਬ ਨੂੰ ਅੱਜ ਜੋ ਅਪੀਲ ਕੀਤੀ ਹੈ, ਪੂਰੇ ਦੇਸ਼ ਵਿਦੇਸ਼ ਵਿੱਚ ਵੱਸਦੇ ਸਿੱਖਾਂ ਦੇ ਮੈਨੂੰ ਹਜ਼ਾਰਾਂ ਟੈਲੀਫੋਨ ਆਏ ਨੇ ਕਿ ਤੁਸੀਂ ਇਹ ਮਸਲੇ ਦਾ ਹੱਲ ਕਰੋ। ਮਾਨ ਸਾਹਿਬ ਬੜੇ ਤਜਰਬੇਕਾਰ, ਬੜੇ ਸਿਆਣੇ, ਬਹੁਤ ਪੰਥਕ ਸੋਚ ਰੱਖਦੇ ਆ। ਉਹਨਾਂ ਨੇ ਪੰਥ ਦੀ ਗੱਲ ਨੂੰ ਅੱਜ ਤੱਕ ਸੰਭਾਲ ਕੇ ਰੱਖਿਆ ਅਤੇ ਮੈਨੂੰ ਲੱਗਦਾ ਵਾ ਕਿ ਉਹ ਜਿਹੜਾ ਚੜ੍ਹਦੀ ਕਲਾ ਵਾਲਾ ਫੈਸਲਾ ਕਰਨਗੇ, ਉਹ ਲੋਕਾਂ ਦੀ ਪੰਥ ਦੀ ਆਵਾਜ਼ ਨੂੰ ਸੁਣਨਗੇ।
ਕਿਹੜਾ ਫੈਸਲਾ ਉਹਨਾਂ ਨੂੰ ਤੁਸੀਂ ਸਲਾਹ ਕੀ ਦੇ ਰਹੇ ਹੋ?
ਹਾਂ, ਕਿਉਂਕਿ ਸਰਦਾਰ ਬੇਅੰਤ ਸਿੰਘ ਦੀ ਬਹੁਤ ਵੱਡੀ ਕੁਰਬਾਨੀ ਆ, ਉਹਨਾਂ ਦਾ ਪੁੱਤਰ ਅੱਜ ਇੱਥੇ ਲੋਕ ਸਭਾ ਦੀ ਫਰੀਦਕੋਟ ਤੋਂ ਚੋਣ ਲੜ ਰਿਹਾ ਅਤੇ ਪੂਰਾ ਜਿਹੜਾ ਖਾਲਸਾ ਪੰਥ ਆ ਉਹਨੂੰ ਜਿਤਾਉਣ ਵਾਸਤੇ ਪੱਬਾਂ ਭਾਰ ਹੋ ਗਿਆ। ਥੋੜ੍ਹੀ ਜਿਹੀ ਕਿਤੇ ਨਾ ਕਿਤੇ ਵਿੱਚ ਰੜਕ ਪੈਂਦੀ ਆ ਕਿ ਮਾਨ ਸਾਹਿਬ ਦਾ ਜਿਹੜਾ ਗਗੜਾ ਸਾਹਿਬ ਨੇ, ਬਲਦੇਵ ਸਿੰਘ ਗਗੜਾ, ਬੜਾ ਵਧੀਆ ਵਰਕਰ ਆ, ਬੜੀ ਵੱਡੀ ਕੁਰਬਾਨੀ ਆ, ਬੜੀ ਵੱਡੀ ਜੱਦੋ ਜਹਿਦ ਉਹਦੀ, ਬਹੁਤ ਵਫਾਦਾਰ ਆ, ਅਤੇ ਉਹਨਾਂ ਨੂੰ ਪੰਥ ਦੇ ਭਲੇ ਲਈ ਉਹ ਪਿੱਛੇ ਹਟਾਉਣ।
ਪਰ ਉਹਨਾਂ ਨੇ ਖਡੂਰ ਸਾਹਿਬ ਤੋਂ ਫੈਸਲਾ ਲਿਆ ਹੀ ਹੈ ਵਾਪਸ ਆਪਦਾ ਉਮੀਦਵਾਰ।
ਜਿਹੜਾ ਉਹਨਾਂ ਨੇ ਖਡੂਰ ਸਾਹਿਬ ਤੋਂ ਫੈਸਲਾ ਲਿਆ ਭਾਈ ਅੰਮ੍ਰਿਤਪਾਲ ਖਾਲਸਾ ਦੇ ਹੱਕ ਵਿੱਚ, ਪੂਰੇ ਦੇਸ਼ ਵਿਦੇਸ਼ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦਾ ਕੱਦ ਬਹੁਤ ਉੱਚਾ ਹੈ ਅਤੇ ਇਹ ਵੀ ਬਹੁਤ ਕੱਦ ਉੱਚਾ ਹੋਣਾ।
ਇੱਥੇ ਕੱਲ੍ਹ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੈ ਪ੍ਰਤਾਪ ਸਿੰਘ ਬਾਜਵਾ ਖੁਦ ਇੱਥੇ ਪਹੁੰਚੇ ਸੀ। ਉਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਲੋਕਾਂ ਨੂੰ ਉਹਨਾਂ ਨੇ ਦੋ ਚਾਰ ਗੱਲਾਂ ਕਹੀਆਂ ਕਿ ਸੋਚ ਸਮਝ ਕੇ ਤੁਸੀਂ ਆਪਦੇ ਮਨ ਨਾਲ ਵੋਟ ਪਾਉਣੀ ਹੈ, ਇਹ ਆਪਦੇ ਮੇਰਾ ਇਸ਼ਾਰਾ ਤੁਸੀਂ ਸਮਝ ਲਓ। ਖਾਸ ਕਰਕੇ ਫਰੀਦਕੋਟ ਵਾਲਿਆਂ ਨੂੰ ਉਹਨਾਂ ਨੇ ਅਪੀਲ ਕੀਤੀ ਹੈ। ਨਾਲ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਤੁਸੀਂ ਵੇਖਿਆ 84 ਦੇ ਵਿੱਚ ਕੀ ਕੁਝ ਹੋਇਆ, ਕਿੰਨੇ ਲੋਕਾਂ ਦੀਆਂ ਸ਼ਹਾਦਤਾਂ ਹੋਈਆਂ, ਕਿੰਨੇ ਲੋਕ ਜਾਨਾਂ ਗਵਾਈਆਂ। ਤਾਂ ਇਸ ਕਰਕੇ ਉਹਨਾਂ ਨੇ ਇਸ਼ਾਰਾ ਸਿੱਧੇ ਤੌਰ ਤੇ ਕੀਤਾ ਕਿ ਵੋਟ ਸੋਚ ਸਮਝ ਕੇ ਪਾਉਣੇ ਆ, ਤੁਸੀਂ ਵੀ ਸਮਝ ਗਏ ਇਸ਼ਾਰਾ ਉਹਨਾਂ ਦਾ।
ਲੋਕ ਕਾਂਗਰਸ ਨੂੰ ਕਿਉਂ ਵੋਟ ਪਾਉਣਗੇ? ਕਾਂਗਰਸ ਨੇ ਪੰਜਾਬ ਨਾਲ ਕੀਤਾ ਕੀ ਹੈ? ਦਰਬਾਰ ਸਾਹਿਬ ਤੇ ਫੌਜ ਕਾਂਗਰਸ ਨੇ ਚੜ੍ਹਾਈ ਆ। ਬਾਜਵਾ ਸਾਹਿਬ, ਅਕਾਲ ਤਖਤ ਸਾਹਿਬ ਕਾਂਗਰਸ ਨੇ ਢਾਇਆ। ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਤੁਸੀਂ ਮੱਥਾ ਟੇਕਦੇ ਹੋ ਤੇ ਅਰਦਾਸ ਕਰਦੇ ਆ, 2500 ਬੀੜ ਗੁਰੂ ਗ੍ਰੰਥ ਸਾਹਿਬ ਦੀ ਕਾਂਗਰਸ ਨੇ ਦਰਬਾਰ ਸਾਹਿਬ 'ਚ ਸਾੜੀ ਹੈ। ਤੁਸੀਂ ਕੀ ਚਾਹੁੰਦੇ ਆ ਕਿ ਜੇ ਕਾਂਗਰਸ ਇੱਥੇ ਆਊਗੀ ਤੇ ਫਿਰ ਇੱਥੇ ਵੀ ਪੰਜਾਬ ਤੇ ਦੂਜੇ ਧਰਮਾਂ ਦਾ ਭਲਾ ਹੋਊਗਾ? ਜੋ ਅੱਜ ਤੁਹਾਨੂੰ ਇੱਥੇ ਪੱਗ ਦਿਸਦੀ ਹੈ ਨਾ, ਜੋ ਤੁਹਾਨੂੰ ਪੰਜਾਬੀ ਇੱਥੇ ਖਾਂਦੇ ਪੀਂਦੇ ਦਿਖਦੇ ਨੇ, ਤੁਸੀਂ ਇਹਨਾਂ ਨੂੰ ਖਤਮ ਕਰਨਾ ਚਾਹੁੰਦੇ ਹੋ, ਪਰ ਪੰਜਾਬ ਅਵੇਸਲਾ ਨਹੀਂ, ਨਾ ਪੰਥ ਅਵੇਸਲਾ ਵਾ। ਤੁਹਾਨੂੰ ਲੋਕ ਸਬਕ ਸਿਖਾਉਣਗੇ।
ਤਾਂ ਦੇ ਏਜੰਸੀਆਂ ਦੇ ਬੰਦੇ ਆ ਸਾਰੇ ਇਹ ਜਿਹੜੇ ਖੜੇ ਕੀਤੇ।
ਹਾਂ, ਸਾਰੇ ਏਜੰਸੀਆਂ ਦੇ ਹੁੰਦੇ ਨੇ ਇਹ। ਜਿਹਨੇ ਸੱਚ ਦੀ ਗੱਲ ਕਰਨੀ ਹੈ ਉਹਦੇ 'ਤੇ ਇਹੋ ਜਿਹੀਆਂ ਇਲਜ਼ਾਮਬਾਜ਼ੀਆਂ ਸਭ ਤੋਂ ਪਹਿਲਾਂ ਲੱਗਦੀਆਂ।
ਪਰ ਲੋਕ ਫੈਸਲਾ ਕਰਦੇ ਨੇ। ਅੱਜ ਲੋਕ ਅਦਾਲਤ ਦੇ ਵਿੱਚ ਪਾਰਟੀਆਂ ਆਈਆਂ ਤੇ ਹੁਣ ਲੋਕ ਫੈਸਲਾ ਕਰਨਗੇ ਨਾ। ਜੇ ਤਾਂ ਕਾਂਗਰਸ ਨੂੰ ਵੋਟ ਪਾਤੀ ਲੋਕਾਂ ਨੇ ਤੇ ਫਿਰ ਤੁਸੀਂ ਸਮਝ ਲਿਓ ਵੀ ਕਾਂਗਰਸ ਸਹੀ ਹੈ। ਜੇ ਪੰਥ ਨੂੰ ਪਾਤੀ, ਸਾਰੇ ਤੁਰੇ ਫਿਰਦੇ ਨੇ, ਪਰ ਨਹੀਂ, ਜਿੱਤ ਜਿਹੜੀ ਹੈ ਉਹ ਪੰਥ ਦੀ ਹੋਊਗੀ।
ਧਿਆਨ ਸਿੰਘ ਮੰਡ ਕੀ ਸੋਚਦਾ ਹੈ, ਪੰਜਾਬ ਦੇ ਵਿੱਚ ਕਿਹੜੇ ਕਿਹੜੇ ਪੰਥਕ ਲੀਡਰ ਹੈ ਜਿਹੜੇ ਉਹ ਜਿੱਤ ਹਾਸਲ ਕਰਨਗੇ ਤੇ ਲੋਕ ਸਭਾ ਦੇ ਵਿੱਚ ਪਹੁੰਚਣਗੇ ਔਰ ਉੱਥੇ ਕਿਹੜੀ ਆਵਾਜ਼ ਉਠਾਉਣਗੇ?
ਦੇਖੋ, ਇਹ ਤਿੰਨ ਸੀਟਾਂ ਤੇ ਦੇਖੋ ਸਰਦਾਰ ਸਾਹਿਬ ਅਸੀਂ ਜਿੱਤ ਗਏ ਹਾਂ। ਸਭ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਨੂੰ ਕੋਈ ਹਰਾ ਹੀ ਨਹੀਂ ਸਕਦਾ, ਸਮਝ ਗਏ? ਅੰਮ੍ਰਿਤਪਾਲ ਖਾਲਸਾ ਜਿਹੜਾ ਉਹਨੂੰ ਕੋਈ ਨਹੀਂ ਹਰਾ ਸਕਦਾ ਹੁਣ। ਸਰਬਜੀਤ ਸਿੰਘ ਖਾਲਸਾ ਜਿਹੜਾ, ਇਹਨੂੰ ਕੋਈ ਨਹੀਂ ਹਰਾ ਸਕਦਾ। ਤਿੰਨ ਤਾਂ ਮੈਂ ਅੱਜ ਦਾਅਵਾ ਕਰਨ ਦੇ, ਲਿਆਓ ਮੇਰੇ ਤੋਂ ਲਿਖਾ ਲਓ, ਅਸੀਂ ਸਾਰੀਆਂ ਜਿੱਤਣੀਆਂ, ਤੁਸੀਂ ਯਾਦ ਰੱਖਿਓ।
ਮਾਨ ਸਿੰਘ ਤਾਂ ਪਹਿਲਾਂ ਵੀ ਲੋਕਾਂ ਨੇ ਚੁਣਿਆ ਸੀ, ਉਹਨੇ ਕਿਹੜੀ ਆਵਾਜ਼ ਉਠਾਈ ਹੈ ਪੰਥ ਦੇ ਹੱਕ ਦੇ ਵਿੱਚ, ਇਹ ਕਿਹੜੀ ਆਵਾਜ਼ ਉਠਾਉਣਗੇ ਜਾ ਕੇ?
ਮਾਨ ਸਾਹਿਬ ਨੇ ਸਮੇਂ-ਸਮੇਂ ਇਕੱਲੇ ਪਾਰਲੀਮੈਂਟ ਵਿੱਚ ਨਹੀਂ, ਉਹਨੇ ਦੁਨੀਆ ਵਿੱਚ ਆਵਾਜ਼ ਉਠਾਈ ਹੈ। ਜਿਸ ਕੌਮ ਦੇ ਉੱਤੇ ਵੀ ਜ਼ੁਲਮ ਹੋਇਆ ਪੰਜਾਬ ਦੇ ਅੰਦਰ, ਸਿਮਰਨਜੀਤ ਸਿੰਘ ਮਾਨ ਉੱਥੇ ਗਿਆ, ਭਾਵੇਂ ਹਿੰਦੂ ਹੋਣ, ਮੁਸਲਮਾਨ ਹੋਣ, ਈਸਾਈ ਹੋਣ, ਸਿਮਰਨਜੀਤ ਸਿੰਘ ਮਾਨ ਨੇ ਹਾ ਦਾ ਨਾਅਰਾ ਮਾਰਿਆ। ਤੁਹਾਨੂੰ ਪਤਾ ਹੋਣਾ ਜਦੋਂ ਬਾਬਰੀ ਮਸਜਿਦ ਢਾਈ ਸੀ, ਬਾਦਲਾਂ ਨੇ ਜਥੇ ਭੇਜੇ ਸੀ ਢਾਉਣ ਵਾਸਤੇ, ਪਰ ਸਿਮਰਨਜੀਤ ਸਿੰਘ ਮਾਨ, ਉਦੋਂ ਮੈਂ ਵੀ ਉਹਨਾਂ ਦੀ ਪਾਰਟੀ ਵਿੱਚ ਹੁੰਦਾ ਸੀ, ਅਸੀਂ ਉੱਥੇ ਜਾ ਕੇ ਅਸੀਂ ਗ੍ਰਿਫਤਾਰੀ ਦਿੱਤੀ ਹੈ। ਉਹ ਤਾਂ ਆਵਾਜ਼ ਉਠਾਉਂਦਾ ਵਾ, ਉਹਨੂੰ ਆਵਾਜ਼ ਉਠਾਉਣੀ
ਅੱਜ ਵੀ ਤੁਸੀਂ ਉਹਨਾਂ ਦੇ ਪਾਰਟੀ ਦੇ ਵਿੱਚ ਨਹੀਂ ਪਰ ਨਾਲ ਖੜੇ ਆ ਉਹਨਾਂ ਦੇ।
ਨਹੀਂ। ਮੈਂ ਪੰਥ ਦੇ ਨਾਲ ਖੜਾ ਵਾਂ। ਜਿਹੜਾ ਪੰਥ ਦੀ ਵਾਸਤੇ ਲੜੂਗਾ, ਕੁਰਬਾਨੀ ਕਰੂਗਾ, ਪੰਥ ਦੀ ਆਵਾਜ਼ ਉਠਾਊਗਾ, ਸ੍ਰੀ ਅਕਾਲ ਤਖਤ ਸਾਹਿਬ ਉਹਨੂੰ ਗਲਵੱਕੜੀ ਵਿੱਚ।
ਫਰੀਦਕੋਟ ਦੇ ਲੋਕਾਂ ਨੂੰ ਅਪੀਲ ਕੀ ਕਰਨੀ ਚਾਹੁੰਦੇ ਆ, ਜਾਂ ਖਡੂਰ ਸਾਹਿਬ ਦੇ ਜਾਂ ਸੰਗਰੂਰ ਦੇ?
ਮੈਂ ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਵਾਂ, ਖਾਸ ਕਰਕੇ ਜਿਹੜਾ ਪੰਜਾਬ ਦਾ ਨੌਜਵਾਨ ਆ, ਉਹ ਬੱਚੀਆਂ ਹੋਣ ਜਾਂ ਬੱਚੇ ਹੋਣ, ਅਗਰ ਪੰਜਾਬ ਦੇ ਵਿੱਚ ਤੁਸੀਂ ਆਪਣਾ ਭਵਿੱਖ ਵੇਖਣਾ ਚਾਹੁੰਦੇ ਹੋ, ਅਗਰ ਪੰਥ ਦੀ ਜਾਂ ਪੰਜਾਬ ਦੀ ਚੜ੍ਹਦੀ ਕਲਾ ਤੁਸੀਂ ਚਾਹੁੰਦੇ ਹੋ, ਤੁਹਾਡੇ ਹੱਥ ਵਿੱਚ ਜਿਹੜਾ ਮੋਬਾਈਲ ਆ, ਤੁਸੀਂ ਘਰੇ ਬੈਠੇ ਸਾਰੇ ਪੰਥ ਦੇ ਉਮੀਦਵਾਰ ਜਿਤਾ ਸਕਦੇ ਹੋ। ਤੇ ਮੈਨੂੰ ਉਮੀਦ ਹੈ ਤੁਸੀਂ ਆਪਣੇ ਬਾਪੂ ਨੂੰ ਵੀ, ਆਪਣੀ ਮਾਂ ਨੂੰ ਵੀ, ਆਪਣੇ ਭਰਾ ਨੂੰ ਵੀ ਮੋੜ ਕੇ ਇਸ ਵਾਰੀ ਜਿਹੜਾ ਪੰਥ ਦੇ ਹੱਕ ਵਿੱਚ ਫਤਵਾ ਜਿਹੜਾ ਦਿਓਗੇ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਧਿਆਨ ਸਿੰਘ ਮੰਡ, ਤਾਂ ਫਰੀਦਕੋਟ ਪਹੁੰਚਿਆ, ਸਿੱਧੇ ਤੌਰ ਤੇ ਕਹਿਤਾ ਇਹਨਾਂ ਨੇ ਕਿ ਮੈਂ ਪੰਥ ਦੇ ਹੱਕ ਦੇ ਵਿੱਚ ਹਾਂ ਤੇ ਨਾਲ ਹੀ ਵੱਡੀ ਗੱਲ ਕਹੀ ਹੈ ਕਿ ਤਿੰਨ ਜਿਹੜੀਆਂ ਸੀਟਾਂ ਪੰਜਾਬ ਦੇ ਵਿੱਚੋਂ ਪੰਥ ਦੇ ਉਮੀਦਵਾਰ ਜਿੱਤ ਚੁੱਕੇ ਨੇ। ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ, ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਤੇ ਫਰੀਦਕੋਟ ਤੋਂ ਸਰਬਜੀਤ ਦੀ ਇਹਨਾਂ ਨੇ ਗੱਲ ਕਹੀ ਹੈ। ਲੋਕਾਂ ਦੇ ਸਾਹਮਣੇ ਕਾਫੀ ਇਹ ਜਿਹਨਾਂ ਇਹਨਾਂ ਨੇ ਗੱਲਾਂ ਰੱਖੀਆਂ ਕਿ ਅਪੀਲ ਵੀ ਕੀਤੀ ਹੈ ਕਿ ਲੋਕ ਜਿਹੜਾ ਫਤਵਾ ਜਿਹੜਾ ਉਹ ਵੱਡੀ ਲੀਡ ਦੇ ਨਾਲ ਦੇਣਗੇ। ਦੇਖਦੇ ਹਾਂ ਹੁਣ ਇਹਨਾਂ ਦੇ ਜਿਹੜੇ ਬੋਲ ਹੈ ਉਹ 4 ਤਰੀਕ ਤੋਂ ਬਾਅਦ ਸੱਚੇ ਹੁੰਦੇ ਹੈ ਜਾਂ ਨਹੀਂ। Gurjeet Singh Ramana, D5 channel Punjabi, Faridkot.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।